ਜੇ ਆਹ ਪੈਲਸ ਦੇ ਮੂਹਰ ਦੀ ਲੰਘਿਆ ਜਾਂਦਾ ਬੰਦਾ ਨਾ, ਕਿਸੇ ਨੂੰ ਐਂ ਪੁੱਛ ਲੇ ਵੀ ਆਹ ਪੈਲਸ ਯਾਰ ਕਿਹਦਾ ਹੈ, ਤਾਂ ਲੋਕ ਕਹਿੰਦੇ ਯਾਰ ਸਾਡਾ ਆਪਣਾ ਹੀ ਹੈ। ਕਿਉਂ ਕਹਿ ਦਿੰਦੇ ਇੰਨੇ ਮਾਣ ਨਾਲ? ਕਿਉਂਕਿ ਜਿਹੜੇ ਇਹ ਪੈਲਸ ਦੇ ਮਾਲਕ ਆ ਨਾ, ਉਹ ਬੰਦਿਆਂ ਨੇ ਭਗਤੇ ਦੇ ਆਲੇ ਦੁਆਲੇ ਦੇ ਲੋਕਾਂ ਨੂੰ ਅਹਿਸਾਸ ਹੀ ਇਹ ਕਰਾਇਆ ਹੋਇਆ ਕਿ ਇਹ ਪੈਲਸ ਭਾਈ ਤੁਹਾਡਾ ਆਪਣਾ ਹੈ। ਆਮ ਤੌਰ 'ਤੇ ਵਿਆਹਾਂ ਦੇ ਵਿੱਚ ਪਤਾ ਕੀ ਹੁੰਦਾ ਹੁੰਦਾ ਵੀ ਵਿਆਹਾਂ ਦੇ ਵਿੱਚ ਮਹਿਮਾਨ ਤਾਂ ਬਹੁਤ ਖਾ ਜਾਂਦੇ ਆ, ਪਰ ਬਾਈ ਜਿਹੜਾ ਮਾਪਾ ਹੁੰਦਾ ਨਾ ਧੀ ਪੁੱਤ ਦਾ, ਉਹਦੇ ਰੋਟੀ ਨਹੀਂ ਲੰਘਦੀ ਹੁੰਦੀ। ਕਿਉਂ ਨਹੀਂ ਲੰਘਦੀ ਹੁੰਦੀ? ਕਿਉਂਕਿ ਉਹਨੂੰ ਪਤਾ ਹੁੰਦਾ ਖਰਚਾ ਬਹੁਤ ਹੋਈ ਜਾਂਦਾ। ਆਹ ਪੈਲਸ ਵਾਲੇ ਸੱਜਣ ਉਹ ਬੰਦੇ ਆ ਜਿਹੜੇ ਤੁਹਾਡੇ ਸੋਚੇ ਬਜਟ ਨੂੰ ਜਮਾਂ ਐ ਨਾ ਤਿਲ ਉਧਰ ਨਾ ਤਿਲ ਉਧਰ ਗਾਂਹ ਨਹੀਂ ਲੰਘਣ ਦਿੰਦੇ। ਫਿਰ ਤੁਸੀਂ ਕਹੋਗੇ ਕਿ ਯਾਰ ਜੇ ਇਹ ਪੈਲਸ ਜਾਇਜ਼ ਬਜਟ ਵਾਲਾ ਪੈਲਸ ਆ ਤਾਂ ਫਿਰ ਨੁਕਸਾਨ ਇਹ ਹੋਊ ਵੀ ਜਗ੍ਹਾ ਥੋੜ੍ਹੀ 'ਚ ਬਣਿਆ ਹੋਊ। ਨਹੀਂ ਨਹੀਂ, ਜਗ੍ਹਾ ਬਥੇਰੀ 'ਚ ਬਣਿਆ ਹੋਇਆ। ਫਿਰ ਤੁਸੀਂ ਕਹੋਗੇ ਕਿ ਆਹ ਹੀ ਪੈਲਸ ਹੋਊ। ਨਹੀਂ ਨਹੀਂ, ਆਹ ਤਾਂ ਪੈਲਸ ਦੇ ਸਾਹਮਣੇ ਨਾ ਪਾਸੇ ਸ਼ੈੱਡ ਪਾਇਆ ਹੋਇਆ ਇਹਨਾਂ ਦਾ ਪੱਕਾ, ਜਿਹਦੇ ਵਿੱਚ ਨਾ ਮੀਂਹ ਆਵੇ, ਨਾ ਹਨੇਰੀ ਆਵੇ, ਨਾ ਕਣੀ ਆਵੇ। ਇਹ ਤਾਂ ਪਾਇਆ ਹੋਇਆ ਉਹ, ਤੇ ਪੈਲਸ ਤਾਂ ਹਜੇ ਗਾਹਾਂ ਵਾਲੇ ਪਾਸੇ ਆ। ਪਹਿਲਾਂ ਤੁਹਾਨੂੰ ਮਾਲਕ ਦਿਖਾ ਦਿਆਂ, ਫਿਰ ਤੁਹਾਨੂੰ ਫਰਨੀਚਰ ਦਿਖਾ ਦਿਆਂ, ਫਿਰ ਤੁਹਾਨੂੰ ਥੋੜ੍ਹਾ ਜਿਹਾ ਪ੍ਰਬੰਧ ਦਿਖਾ ਦਿਆਂ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਹੋ ਜਾਂਦੇ, ਕਿਸ ਤਰ੍ਹਾਂ ਦੀ ਮੈਟਿੰਗ ਹੋ ਜਾਂਦੀ, ਕਿਸ ਤਰ੍ਹਾਂ ਦੀ ਲਾਈਟਿੰਗ ਹੋ ਜਾਂਦੀ ਹੈ, ਕਿਸ ਤਰ੍ਹਾਂ ਦੀ ਡੈਕੋਰੇਸ਼ਨ ਹੋ ਜਾਂਦੀ ਹੈ। ਕਈ ਵਾਰੀ ਬੰਦੇ ਦੇ ਦਿਮਾਗ 'ਚ ਇਹ ਆਉਂਦਾ ਕਿ ਜਦੋਂ ਬਹੁਤ ਜਾਇਜ਼ ਰੇਟ 'ਤੇ ਜੈਨੂਅਨ ਬੰਦਿਆਂ ਦੀ ਗੱਲ ਕਰਦੇ ਹਾਂ ਤਾਂ ਉਦੋਂ ਕਈ ਵਾਰੀ ਬੰਦਾ ਕਹਿੰਦਾ ਕਿ ਜੈਨੂਅਨ ਬੰਦੇ ਨੂੰ ਕਈ ਵਾਰੀ ਬੰਦਾ ਕਿਰਸੀ ਮੰਨ ਲੈਂਦਾ ਹੁੰਦਾ। ਨਹੀਂ ਨਹੀਂ, ਕਿਰਸੀ ਵਾਲੀ ਕਹਾਣੀ ਕੋਈ ਨਹੀਂ। ਪੂਰਾ ਦਿਲ ਖੋਲ੍ਹ ਕੇ ਵਧੀਆ ਤੁਹਾਡੇ ਵਿਆਹ ਨੂੰ ਸਜਾਇਆ ਜਾਂਦਾ। ਜਿਸ ਤਰ੍ਹਾਂ ਦਾ ਇੱਕ ਬਹੁਤ ਘੈਂਟ ਵਿਆਹ ਹੁੰਦਾ, ਉਸੇ ਤਰ੍ਹਾਂ ਦਾ ਵਿਆਹ ਹੁੰਦਾ ਸੱਜਣੋ। ਮੇਰੀ ਗੱਲ ਮੰਨ ਕੇ ਤੇ ਤੁਸੀਂ ਜੇ ਭਗਤੇ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਸੱਜਣ ਆ ਤੇ ਇੱਕ ਵਾਰ ਫੋਨ ਕਰਕੇ ਤੁਸੀਂ ਜਾਇਓ, ਕੋਠਾ ਗੁਰੂ ਤੋਂ ਮਲੂਕਾ ਰੋਡ ਦੇ ਉੱਤੇ ਜਮਾਂ ਪੈਲਸ ਪੈ ਜਾਂਦਾ, ਤੇ ਇੱਕ ਵਾਰੀ ਪੈਲਸ ਦੇ ਅੰਦਰ ਵੜ ਕੇ ਗੇੜਾ ਤਾਂ ਮਾਰ ਕੇ ਆਇਓ ਨਾ, ਤੁਹਾਨੂੰ ਪਤਾ ਲੱਗ ਜੂਗਾ ਯਾਰ ਬੰਦੇ ਕੁ ਬੰਦੇ ਦਾ, ਬੰਦੇ ਨੂੰ ਆਪਾਂ ਬੰਦਿਆਂ 'ਚ ਹੀ ਰਹਿੰਦੇ ਹਾਂ, ਬੰਦੇ ਦੀ ਪਰਖ ਹੋ ਜਾਂਦੀ ਆ। ਹਾਂ ਵੀ ਕਿਹੋ ਜਿਹੇ ਮਾਲਕ ਆ ਬੰਦੇ, ਕਿਹੋ ਜਿਹੀ ਗੱਲ ਕਰਦੇ ਆ, ਕਿਹੋ ਜਿਹੀ ਡੀਲ ਦਿੰਦੇ ਆ, ਕਿਸ ਤਰ੍ਹਾਂ ਦਾ ਤੁਹਾਡੇ ਨਾਲ ਗੱਲਬਾਤ ਕਰਕੇ ਐਗਰੀਮੈਂਟ ਕਰਦੇ ਆ। ਤੇ ਦੂਜਾ, ਜਿਨ੍ਹਾਂ ਦੇ ਇੱਥੇ ਵਿਆਹ ਹੋਏ ਆ, ਜਿਹੜੇ ਵੀ ਲੋਕਾਂ ਦੇ ਉੱਥੇ ਵਿਆਹ ਹੋਏ ਆ, ਉਹਨਾਂ ਨੂੰ ਪੁੱਛੋ ਵੀ ਇਹ ਸੱਜਣ ਆ ਜਿਹੜੇ ਉਹਨਾਂ ਦੇ ਨਾਲ ਕਿਵੇਂ ਪੁੱਗੇ ਆ। ਫਿਰ ਤੁਹਾਨੂੰ ਆਪੇ ਹੀ ਪਤਾ ਲੱਗ ਜੂ, ਕਿਉਂਕਿ ਹੁਣ ਤੱਕ ਇਹ ਪੈਲਸ ਵਾਲਿਆਂ ਨੇ ਬਹੁਤ ਜ਼ਿਆਦਾ ਐਡਵਰਟਾਈਜ਼ਮੈਂਟ ਨਹੀਂ ਕੀਤੀ। ਤਾਂ ਇਹ ਬੰਦਿਆਂ ਨੇ ਹੁਣ ਤੱਕ ਜਿੰਨੇ ਵੀ ਵਿਆਹ ਭੁਗਤਾਏ ਆ, ਉਹ ਵਿਆਹ ਐਵੇਂ ਹੀ ਭੁਗਤਾਏ ਆ।
ਕਿ ਭਾਈ ਜਿਹੜਾ ਬੰਦਾ ਆ ਗਿਆ, ਉਹਨੇ ਗਾਂਹ ਰਿਸ਼ਤੇਦਾਰ ਦੀ ਬਾਂਹ ਫੜਾਤੀ ਵੀ ਮੱਲਾ, ਜੇ ਤੂੰ ਵਧੀਆ ਸਵਾਦ ਵਾਲਾ ਕੰਮ ਕਰਨਾ ਤੇ ਆਹ ਪੈਲਸ ਦੇ ਵਿੱਚ ਤੂੰ ਕਰ ਸਕਦਾ। ਐਵੇਂ ਦੀ ਐਵੇਂ ਇਹ ਸੱਜਣਾ ਦਾ ਸਾਰਾ ਨੈਟਵਰਕ ਬਣਿਆ ਹੋਇਆ। ਜੇ ਤੁਸੀਂ ਵੀ ਸੱਜਣੋ ਪ੍ਰੋਗਰਾਮ ਕਰਨਾ ਤੇ ਨੰਬਰ ਸਕਰੀਨ ਤੇ ਆ, ਡਾਇਲ ਕਰ ਲਿਓ।